ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ, ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਅਚਕਣ ਮਾਰਦੀ ਲਿਸ਼ਕਾਂ ਨਵਾਬੀ ਤੋਡੀਆਂ ਧਮਕਾਂ, ਅਚਕਣ ਮਾਰਦੀ ਲਿਸ਼ਕਾਂ ਨਵਾਬੀ ਤੋਡੀਆਂ ਧਮਕਾਂ। ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ, ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ। ਲਟਕਣ ਸਿਰ ਦੇ ਮੋਤੀ ਵੇ ਝਿਲਮਿਲ ਕਰਦੀਆਂ ਲੜੀਆਂ, ਲਟਕਣ ਸਿਰ ਦੇ ਮੋਤੀ ਵੇ ਝਿਲਮਿਲ ਕਰਦੀਆਂ ਲੜੀਆਂ। ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ, ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ। ਸੋਹਣਾ ਸਿਰ ਦਾ ਵੇ ਚੀਰਾ ਝਿਲਮਿਲ ਕਰਦੀਆਂ ਕਲਗੀ, ਸੋਹਣਾ ਸਿਰ ਦਾ ਵੇ ਚੀਰਾ ਝਿਲਮਿਲ ਕਰਦੀਆਂ ਕਲਗੀ। ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ, ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ। ਸੋਹਣਾ ਤੇਰਾ ਵੇ ਕੰਠਾ ਲਿਸ਼ਕਾਂ ਮਾਰਦੀ ਜੁਗਨੀ, ਸੋਹਣਾ ਤੇਰਾ ਵੇ ਕੰਠਾ ਲਿਸ਼ਕਾਂ ਮਾਰਦੀ ਜੁਗਨੀ। ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ, ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ। ਸੋਹਣਾ ਤੇਰਾ ਵੇ ਘੋੜਾ ਲਿਸ਼ਕਾਂ ਮਾਰਦੀ ਕਾਠੀ, ਸੋਹਣਾ ਤੇਰਾ ਵੇ ਘੋੜਾ ਲਿਸ਼ਕਾਂ ਮਾਰਦੀ ਕਾਠੀ। ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ, ਮੈਂ ਸਦਕੇ ਜਾਨੀਆਂ ਵੀਰਾ, ਮੈਂ ਵਾਰੀ ਜਾਨੀਆਂ ਵਾਰੀ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ, ਵੀਰ ਦੇ ਵਿਆਹ ਦਾ ਲੋਕ ਗੀਤ, ਗਲੇ ਦਾ ਕਾਫੀ ਪੁਰਾਣਾ ਲੱਗਦਾ ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਇਆ ਜਾਵੇ, ਤਾਂ ਜੋ ਤੁਸੀਂ ਘਰ ਬੈਠੇ ਸਾਡੇ ਇਸ ਲੋਕ ਗੀਤ ਦੁਆਰਾ ਖੂਬ ਆਨੰਦਿਤ ਹੋਵੋ ਤੇ ਸਾਡੇ ਦੁਆਰਾ ਗਾਏ ਇਸ ਗੀਤ ਦਾ ਚੰਗਾ ਲੁਤਫ ਲਵੋ। ਤੇ ਅਸੀਂ ਪੂਰਾ ਜ਼ੋਰ ਲਾਇਆ ਆਪਣੀ ਤਰਫੋਂ ਤੇ ਸਾਡੀ ਉਮੀਦ ਹੈ, ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਕੋਸ਼ਿਸ਼ ਦੇ ਉੱਪਰ ਜ਼ਰੂਰ ਪੂਰ ਪਾਓਗੇ। ਜੇਕਰ ਤੁਹਾਨੂੰ ਸਾਡੇ ਦੁਆਰਾ ਗਾਇਆ ਇਹ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਜੇਕਰ ਕਿਤੇ ਉਣਤਾਈਆਂ ਰਹਿ ਗਈਆਂ, ਅਸੀਂ ਹਰ ਰੋਜ਼ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰਦੇ ਹਾਂ ਕਿ ਜੇਕਰ ਕਿਤੇ ਉਣਤਾਈਆਂ ਰਹਿੰਦੀਆਂ ਨੇ ਤਾਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਵਿਚਾਰਾਂ ਨੂੰ ਸਨਮੁਖ ਰੱਖ ਕੇ ਆਉਣ ਵਾਲੇ ਲੋਕ ਗੀਤਾਂ ਦੀ ਘਾੜਤ ਘੜੀਏ ਤੇ ਉਹਨਾਂ ਦੇ ਉਹਨਾਂ ਨੂੰ ਅਸੀਂ ਗਾਈਏ ਸੋਹਣੇ ਤਰੀਕੇ ਨਾਲ। ਤੁਸੀਂ ਜਿਹੜਾ ਹੈਗਾ ਉਹਨਾਂ ਲੋਕ ਗੀਤਾਂ ਦੇ ਜ਼ਰੀਏ ਚੰਗਾ ਲੁਤਫ ਲਓ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।